ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਅੱਜ ਵੀਡੀਓ ਦਿਖਾਉਣੀ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਬੱਚੇ ਤੋਂ ਬਿਨਾਂ ਵੈੜ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਚੜ੍ਹਦੀ ਕਲਾ ਹੈ, ਤੁਸੀਂ ਸੁਣਾਓ ਮਹਾਰਾਜ?
ਸਭ ਠੀਕ ਠਾਕ ਜੀ।
ਚੜ੍ਹਦੀ ਕਲਾ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸਰਵਣ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਸੱਤ ਇਕਾਨਵੇਂ ਚੁਰਾਸੀ ਜ਼ੀਰੋ ਅਠੱਤਰ। ਇਹ ਤੇ WhatsApp ਚੱਲਦਾ ਹੈ, ਇਹ ਤੇ ਹੀ ਦੂਜਾ।
ਠੀਕ ਹੈ ਜੀ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਜੀ।
ਠੀਕ ਹੈ।
ਦੋ ਲੈ ਆਈ ਦੀਆਂ, ਦੋ ਵੇਚ ਲਈ ਦੀਆਂ ਮਹਾਰਾਜ।
ਅੱਛਾ, ਦੋ ਕੀ ਲਿਆਈ ਦੀਆਂ ਵਾ?
ਹਾਂਜੀ।
ਠੀਕ ਹੈ। ਤੇ ਲਿਆਉਣੇ ਹੌਲੇ ਭਾ?
ਹਾਂਜੀ, ਆਪਾਂ ਹੌਲੇ ਵੀ ਚੰਗੇ ਵੀ ਆਉਂਦੇ ਵਿਕਦੀਆਂ ਨੇ। ਅੱਜ ਮੈਂ ਕਿਹਾ ਸ਼ੌਂਕ ਜਿਹਾ ਪੂਰਾ ਕਰ ਲੈਨੇ, ਵੀਡੀਓ ਪਾ ਲੈਨੇ ਆ।
ਅੱਛਾ, ਸ਼ੌਂਕ ਨਾਲ ਹੀ ਅੱਜ ਬਣਾਉਣੀ ਆ ਕਿ?
ਹਾਂਜੀ, ਸ਼ੌਂਕ ਨਾਲ ਹੀ।
ਠੀਕ ਆ। ਚਲੋ ਫਿਰ ਤੋਕੜ ਗੱਭਣ ਹੀ ਪਹਿਲਾਂ ਵਿਖਾ ਦਈਏ।
ਹਾਂਜੀ ਮਹਾਰਾਜ। ਆ ਜੀ ਮਹਾਰਾਜ ਤੋਕੜ ਗੱਭਣ।
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਆ?
ਇਹ ਜੀ ਚੌਂ ਮਹੀਨਿਆਂ ਦੀ, ਪੰਜਵਾਂ ਮਹੀਨਾ ਲੱਗ ਗਿਆ ਜੀ।
ਅੱਛਾ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਤੇ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਦੀ ਗਾਰੰਟੀ ਦਿਆਂਗੇ।
ਠੀਕ ਹੈ ਜੀ, ਖੋਲੋ ਹਾਂ ਫਿਰ ਤੋਰ ਦਈਏ।
ਬਹੁਤ ਵਧੀਆ ਥਣ ਥੁਣ ਸਵਾਦੀ ਆ। ਇਹ ਅੱਜ ਹੀ ਨੱਥ ਨੂੰ ਕੱਢ ਕੇ ਤੇ ਦੂਜਾ ਸੂਆ ਜੀ।
ਠੀਕ ਹੈ ਜੀ। ਬਾਕੀ ਸੋਹਣੀ ਵੈੜ ਆ।
ਬਸ
ਬਾਕੀ ਕੋਈ ਵੀਰ ਆਪਣੀ ਸਮਝਣਾ ਇੱਥੇ ਆ ਕੇ ਵੇਖ ਕੇ ਖੜੇ।
ਵੱਡੀ ਵੱਛੀ ਆ ਮਹਾਰਾਜ, ਬਹੁਤ ਜ਼ਿਆਦਾ ਠੰਡੀ ਸੀਲ ਆ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਰੰਗ ਰੂਪ ਦੀ ਜਿਹੜੀ ਚੰਗੀ ਆ, ਸੋਹਣੀ ਵੈੜ ਆ, ਠੰਡੀ ਧੀਰੀ ਆ ਜਿਹੜੀ।
ਜਿੱਦਾਂ ਮਰਜ਼ੀ ਭਾਂ ਚੱਲ ਜੂ ਬਹਿ ਥੱਲੇ ਵੀ, ਇਹੋ ਜੀ ਨਹੀਂ ਗੱਲ ਕੋਈ।
ਠੀਕ ਹੈ ਜੀ, ਚਲੋ ਲੈ ਜਾਓ ਵੀਰ ਜੀ। ਤੇ ਮੁੱਲ ਕੀ ਰੱਖਣਾ ਵੀਰ ਜੀ ਫਿਰ ਇਹਦਾ ਆਪਾਂ?
ਮੁੱਲ ਵੇਖ ਲਓ ਵੀਰ ਜੀ, ਇਹ ਤਾਂ ਤਿਆਰ ਹੋਏ ਫਿਰ ਸੱਤਰ ਹਜ਼ਾਰ ਦੀ ਆ, ਹੁਣ ਜਾਇਜ਼ ਹੀ ਕਰ ਦਿੰਨੇ ਆ,
ਹਾਂਜੀ, ਜਾਇਜ਼ ਕਿੰਨਾ ਕੁ?
ਤੀਹ ਹਜ਼ਾਰ ਦੀ ਦੇ ਦਿਆਂ।
ਤੀਹ ਹਜ਼ਾਰ ਦੀ।
ਹਾਂਜੀ, ਚਲੋ ਕਰ ਦਿਆਂਗੇ ਜਿੱਦਾਂ ਤੁਸੀਂ ਕਹੋ,
ਵਿੱਚੋਂ ਕਰਨਾ ਮਾਨਤਾਨ ਹੋਰ? ਕਰ ਦੋ ਜੀ, ਅਸ ਨੋ ਹੀ ਕਰ ਦੋ, ਪਹਿਲੀ ਵੀਡੀਓ ਆਪਣੀ ਜੇ ਅੱਜ।
ਹਜ਼ਾਰ ਛੱਡ ਦਿਆਂਗੇ, ਹੋਰ ਦੱਸੋ ਕੀ, ਉਨੱਤੀ ਦੀ ਦੇ ਦਿਆਂਗੇ।
ਅੱਛਾ, ਉਨੱਤੀ ਹਜ਼ਾਰ ਦੀ ਕਰ ਦੋਗੇ। ਚਲੋ ਮੌਕੇ ਤੇ ਹੋਰ ਕਰ ਦਿਓ ਮਾਨਤਾਨ।
ਕੋਈ ਗੱਲ ਨਹੀਂ, ਚੈੱਕ ਕਰਾ ਕੇ ਤਸੱਲੀ ਕਰਕੇ ਆਪਣੀ ਚੌ ਪੰਜਵਾਂ ਮਹੀਨਾ ਜਾਂਦਾ ਜੀ।
ਠੀਕ ਹੈ।
ਹਾਂਜੀ,
ਬਾਕੀ ਇਹ ਕਿ ਕੋਈ ਫੋਨ ਲਾਵੇ, ਕੋਈ ਮੋੜਿਓ ਨਾ ਕਿਸੇ ਨੂੰ ਖਾਲੀ।
ਕੋਈ ਗੱਲ ਨਹੀਂ ਮਹਾਰਾਜ, ਨਹੀਂ ਮੋੜਨੇ ਦੀ।
ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ ਕੀ?
ਇਹ ਜੀ ਦੋ ਮਹੀਨਿਆਂ ਦੀ ਸੂਈ ਆ, ਇਹਦੀ ਵੱਛੀ ਲਾ ਲਈ ਉਹਨਾਂ ਨੇ, ਥੋੜਾ ਹੇਰਵਾ ਕਰਦੀ।
ਅੱਛਾ ਅੱਛਾ,
ਦੁੱਧ ਨੌ ਦਸ ਕਿਲੋ ਸੀ ਤੇ ਪਰ ਹੁਣ ਵੀ ਸੱਤ ਕਿਲੋ ਹੋਊਗਾ।
ਸੱਤ ਕਿਲੋ ਦੁੱਧ ਹੈਗਾ ਵਾ।
ਐਦਾਂ ਹੀ ਬਹਿ ਜਾਣਾ, ਜਦੋਂ ਮਰਜ਼ੀ ਬਹਿ ਜਾਓ ਥੱਲੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ ਇਹਦਾ।
ਠੀਕ ਹੈ, ਇਹ ਵੀ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ। ਤੇ ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਵੀ ਆਪਾਂ।
ਹਾਂਜੀ ਮਹਾਰਾਜ, ਕਰਾਓ ਆ ਜਾ।
ਬਾਕੀ ਆਹ ਦੇਖ ਸਕਦੇ, ਇਹ ਵੀ ਚਿਹਰੇ ਦੀ ਜਿਹੜੀ ਖੂਬਸੂਰਤ ਆ ਉਸ ਤਰ੍ਹਾਂ।
ਬਹੁਤ ਜ਼ਿਆਦਾ ਸੋਹਣੀ ਆ ਵੱਛੀ।
ਦੁੱਧ ਮੌਕੇ ਤੇ ਇਹਦੇ ਕੋਲ ਜਿਹੜਾ ਸੱਤ ਕੁ ਲੀਟਰ ਦੱਸਦੇ ਕਿ ਜਿਹੜਾ ਹੈਗਾ, ਬੱਚਾ ਨਹੀਂ ਇਹਦਾ ਹੈਗਾ।
ਬਸ ਠੰਡੀ ਬਹੁਤ ਜ਼ਿਆਦੀ ਹੈ ਜੀ, ਜੋ ਮਰਜ਼ੀ ਭਾਵੇਂ ਯਾਰ।
ਇਹ ਵੀ ਠੰਡੀ ਧੀਰੀ ਆ ਜਿਹੜੀ, ਉਸ ਤਰ੍ਹਾਂ ਰੰਗ ਰੂਪ ਦੀਆਂ ਜਿਹੜੀਆਂ ਚੰਗੀਆਂ ਸੋਹਣੀਆਂ ਵੈੜਾਂ ਵਾ ਜੀ।
ਬਸ ਪਤਾ ਪਣਾ ਆ ਨਹੀਂ ਹੈਗੀ ਆ।
ਤੇ ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਪੂਰੇ ਹੀ ਆ ਇਹਨਾਂ ਦੇ?
ਕੋਈ ਗਰੰਟੀ ਹੈ ਜੀ ਆਪਣੀ, ਜਿੱਦਾਂ ਮਰਜ਼ੀ ਮਗਰ ਲੈਣਾ ਮਗਰਲਾ, ਗਾਲ ਲੈਣਾ ਗਾਲ, ਇਹੋ ਜਿਹੀ ਗੱਲ ਹੀ ਵੀ ਲੱਤ ਮਾਰਨ ਵਾਲੀ ਹੈ।
ਅੱਛਾ, ਹੈਗੀਆਂ ਠੰਡੀਆਂ ਧੀਰੀਆਂ ਵਾ ਜਿਹੜੀਆਂ।
ਜਦੋਂ ਦੀ ਮਰਜ਼ੀ ਬੈਠੇ ਬਹੁਤ, ਇਹੋ ਜਿਹੀ ਗੱਲ ਕੋਈ।
ਬਾਕੀ ਇਹ ਆ ਕਿ ਰੰਗ ਰੂਪ ਦੀਆਂ ਵੀ ਜਿਹੜੀਆਂ ਚੰਗੀਆਂ ਸਾਫ਼ ਆ, ਦੋਵੇਂ ਸੋਹਣੀਆਂ ਵਾ।
ਇਹਨੇ ਵੱਛੀ ਦਾ ਹੇਰਵਾ ਕੀਤਾ, ਕੱਲ ਦਾ ਪੱਠਾ ਨਹੀਂ ਚੁੱਕਿਆ, ਦੋ ਮਹੀਨਿਆਂ ਦੀ ਵੱਛੀ ਲਾ ਲਈ ਉਹਨਾਂ ਨੇ।
ਅੱਛਾ, ਠੀਕ ਹੈ,
ਸਾਡੇ ਵੱਲ ਇਹ ਬੜਾ ਕੰਮ ਹੈ, ਬੱਚਾ ਲਾ ਲੈਂਦੇ ਆ।
ਠੀਕ ਹੈ। ਆਹੋ, ਕਈਆਂ ਨੇ ਫਿਰ ਟੀਕੇ ਚੰਗੇ ਭਰਾਏ ਹੁੰਦੇ।
ਹਾਂਜੀ, ਟੀਕੇ ਚੰਗੇ ਭਰਾਏ ਹੁੰਦੇ ਆ।
ਤੇ ਇਹਦਾ ਕੀ ਰੱਖਣਾ ਮੁੱਲ ਫਿਰ ਆਪਾਂ?
ਇਹ ਜੀ ਹੁਣ ਦੇ ਉਸ ਹਿਸਾਬ ਨਾਲ ਵੇਦੇ ਵੀ ਦਸ ਗਿਆਰਾਂ ਕਿਲੋ ਦੁੱਧ, ਫੇਰ ਤੇ ਵੱਛੀ ਹੈਗੀ ਤੀਹ ਪੈਂਤੀ ਹਜ਼ਾਰ ਦੀ।
ਹਾਂਜੀ,
ਹੁਣ ਆਪਾਂ ਜਾਇਜ਼ ਹੀ ਦੇ ਦਾਂਗੇ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਕਿੰਨੇ ਦੀ? ਸਤਾਰਾਂ ਹਜ਼ਾਰ ਦੀ।
ਹਾਂਜੀ,
ਵਿੱਚ ਹੋਰ ਕਰ ਦੋਗੇ ਮਾਣ ਮੌਕੇ ਤੇ?
ਕਰ ਦਾਂਗੇ, ਕੋਈ ਗੱਲ ਨਹੀਂ, ਪੰਜ ਸੌ ਛੋਟ ਕਰ ਦਿਆਂਗੇ, ਕੋਈ ਗੱਲ ਨਹੀਂ ਮਹਾਰਾਜ, ਮੋੜਦੇ ਨਹੀਂ, ਕੋਈ ਗੱਲ ਨਹੀਂ।
ਚਲ ਚਲੋ ਕੋਈ ਫੋਨ ਲਾਵੇ ਹਨਾ, ਮੌਕੇ ਤੇ ਹੋ ਜੂਗਾ। ਠੀਕ ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਮਹਾਰਾਜ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋ ਆ ਵੀਰ ਜੀ ਹੁਣ ਵੈੜਾਂ ਵਿਕਾਊ, ਤੇ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਪਸੰਦ ਕਰਕੇ ਫੇਰ ਹੀ ਕੋਈ ਵੀਰ ਪਸ਼ੂ ਖਰੀਦੇ ਜੀ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।